ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਡੇ ਸਾਹਮਣੇ ਆਪਣੇ ਪੰਜਵੇਂ ਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਲਈ ਆਪਣੀ ਇਸ ਵੀਡੀਓ ਨੂੰ ਬਣਾ ਰਹੀ ਹਾਂ, ਕਿਉਂਕਿ ਅੱਜ ਤੱਕ ਅੱਜ ਤੋਂ ਪਹਿਲੇ ਤੱਕ ਸਿਰਫ ਮੈਨੂੰ ਇੰਨਾ ਪਤਾ ਸੀ ਕਿ ਅੱਜ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਹੈ, ਅੱਜ ਛਬੀਲ ਲੱਗੇਗੀ, ਅੱਜ ਗੁਰਦੁਆਰੇ ਜਾਣਾ ਹੈ। ਪਰ ਕਈ ਦਿਨਾਂ ਤੋਂ ਮੇਰੇ ਦਿਮਾਗ ਦੇ ਵਿੱਚ ਇੱਦਾਂ ਦਾ ਖਿਆਲ ਆ ਰਿਹਾ ਸੀ ਕਿ ਬਹੁਤ ਸ਼ਹੀਦੀਆਂ ਹੋਈਆਂ ਨੇ, ਪਰ ਗੁਰੂ ਅਰਜਨ ਦੇਵ ਜੀ ਨੂੰ ਤੱਤੀਆਂ ਲੋਹਾਂ ਤੇ ਕਿਉਂ ਬਿਠਾਇਆ ਗਿਆ, ਉਹਨਾਂ ਨੂੰ ਦੇਗ ਦੇ ਵਿੱਚ ਕਿਉਂ ਉਬਾਲਿਆ ਗਿਆ, ਉਹਨਾਂ ਦੇ ਸਰੀਰ ਨੂੰ ਬੰਨ੍ਹ ਕੇ ਨਦੀ ਦੇ ਵਿੱਚ ਕਿਉਂ ਬਹਾ ਦਿੱਤਾ ਗਿਆ, ਉਹਨਾਂ ਦੀ ਇੱਦਾਂ ਦੀ ਕੀ ਗਲਤੀ ਸੀ ਜੋ ਉਹਨਾਂ ਨੂੰ ਇੱਦਾਂ ਦੀ ਪਨਿਸ਼ਮੈਂਟ ਅਸੀਂ ਦਿੱਤੀ ਹੈ। ਮੇਰੇ ਦਿਮਾਗ ਦੇ ਵਿੱਚ ਇਹ ਖਿਆਲ ਬਹੁਤ ਹੀ ਸਾਰੇ ਦਿਨਾਂ ਦਾ ਘੁੰਮ ਰਿਹਾ ਸੀ, ਤਾਂ ਮੈਂ ਨਾ ਸੋ ਪਾ ਰਹੀ ਸੀ, ਨਾ ਕੁਝ ਸੋਚ ਪਾ ਰਹੀ ਸੀ, ਨਾ ਕਿਸੇ ਕੰਮ ਦੇ ਵਿੱਚ ਮੇਰਾ ਧਿਆਨ ਜਾ ਰਿਹਾ ਸੀ। ਮੇਰਾ ਮਨ ਹਰ ਟਾਈਮ ਇਹੀ ਸੋਚਦਾ ਸੀ ਕਿ ਸਾਡੇ ਗੁਰੂ ਨੂੰ ਇਹ ਪਨਿਸ਼ਮੈਂਟ ਕਿਉਂ ਦਿੱਤੀ, ਇੱਦਾਂ ਦੀ ਸਜ਼ਾ ਕਿਉਂ ਦਿੱਤੀ, ਜਿਸ ਵਜ੍ਹਾ ਨਾਲ ਸਾਡੇ ਗੁਰੂ ਨੂੰ ਇੰਨਾ ਕਸ਼ਟ ਉਠਾਉਣਾ ਪਿਆ। ਮੈਂ ਰਿਸਰਚ ਸ਼ੁਰੂ ਕੀਤੀ। ਮੈਨੂੰ ਗੂਗਲ ਤੇ ਬਿਲਕੁਲ ਵਿਸ਼ਵਾਸ ਨਹੀਂ ਹੋਇਆ, ਕਿਉਂਕਿ ਮੈਨੂੰ ਇਸ ਚੀਜ਼ ਦਾ ਅਹਿਸਾਸ ਹੈ ਕਿ ਸਿੱਖ ਇਤਿਹਾਸ ਨਸ਼ਟ ਕਰ ਦਿੱਤਾ ਗਿਆ ਹੈ, ਬਹੁਤ ਸਾਰਾ ਇਤਿਹਾਸ ਗਲਤ ਹੈ ਜਾਂ ਮਿਸਪ੍ਰਿੰਟਡ ਹੈ ਜਾਂ ਪਤਾ ਨਹੀਂ ਕੀ ਹੈ, ਕਿਉਂਕਿ ਜਿੱਦਾਂ ਦੇ ਕੰਟਰੋਵਰਸ਼ੀਅਲ ਸਟੇਟਮੈਂਟਸ ਅੱਜ ਕੱਲ੍ਹ ਸਾਡੇ ਪ੍ਰਚਾਰਕਾਂ ਦੀ ਤਰਫ ਤੋਂ ਆ ਰਹੇ ਨੇ, ਬਿਲਕੁਲ ਹੀ ਵਿਸ਼ਵਾਸ ਉੱਠ ਗਿਆ ਹੈ। ਪਰ ਮੇਰੇ ਦਿਲ 'ਚ, ਮੇਰੇ ਦਿਮਾਗ 'ਚ ਹਰ ਟਾਈਮ ਇੱਕ ਹੀ ਚੀਜ਼ ਘੁੰਮਦੀ ਸੀ ਕਿ ਆਖਿਰ ਇੱਦਾਂ ਦਾ ਕੀ ਹੋਇਆ ਸੀ ਜੋ ਗੁਰੂ ਨੂੰ ਇਹ ਸਜ਼ਾ ਮਿਲੀ। ਤਾਂ ਪੰਜਵੇਂ ਗੁਰੂ ਸਿੱਖਾਂ ਦੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ, ਸ਼ਹੀਦੀ ਦੇ ਸਰਤਾਜ ਜਿਨ੍ਹਾਂ ਨੂੰ ਸਮਝਿਆ ਜਾਂਦਾ ਹੈ, ਉਹਨਾਂ ਦੇ ਸ਼ਹੀਦੀ ਦੇ ਬਹੁਤ ਹੀ ਸਾਰੇ ਕਾਰਨ ਰਿਸਰਚ ਕਰਨ ਤੋਂ ਬਾਅਦ ਮੈਨੂੰ ਪਤਾ ਚੱਲਿਆ, ਔਰ ਮੈਂ ਖੁਦ ਇੰਨੀ ਜ਼ਿਆਦਾ ਸ਼ੌਕਡ ਹਾਂ ਕਿ ਜਿਸ ਪੰਥ ਦੇ ਗੁਰੂ ਇੰਨੇ ਬਹਾਦਰ ਹੋਣ, ਜਿਨ੍ਹਾਂ ਗੁਰੂਆਂ ਦੀ ਸ਼ਰਧਾ ਇੰਨੀ ਜ਼ਿਆਦਾ ਹੋਵੇ ਸ਼ਬਦ ਦੇ ਵਿੱਚ, ਉਹਨਾਂ ਦੇ ਸਿੱਖ ਅੱਜ ਦੀ ਡੇਟ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਜੋ ਮਾਵਾਂ ਭੈਣਾਂ ਧੀਆਂ ਦੀਆਂ ਗਾਲਾਂ ਕੱਢਦੇ ਨੇ, ਬਹੁਤ ਹੀ ਜ਼ਿਆਦਾ ਸ਼ਰਮ ਦੀ ਗੱਲ ਹੈ ਇਹ। ਮੈਂ ਅੱਜ ਗਾਲਾਂ ਨੂੰ ਵਿੱਚ ਨਹੀਂ ਲੈ ਕੇ ਆਂਦੀ, ਮੈਂ ਆਪਣਾ ਸਿਰ ਮਸਤਕ ਨਤਮਸਤਕ ਹੁੰਨੀ ਹਾਂ, ਆਪਣੇ ਉਸ ਗੁਰੂ ਦੇ ਅੱਗੇ ਸਜਦਾ ਕਰਦੀ ਹਾਂ ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਹੈ। ਗੁਰੂ ਅਰਜਨ ਦੇਵ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਚਨਾ ਕਰਨ ਵਾਲੇ ਸੀ। ਇਹਨਾਂ ਨੇ ਕਿਹਾ, ਇਹਨਾਂ ਦੇ ਕਹਿਣ ਤੇ ਸ੍ਰੀ ਗੁਰੂ ਇਹਨਾਂ ਨੇ ਬਾਣੀ ਦਾ ਸੰਗ੍ਰਹਿ ਕੀਤਾ ਔਰ ਗੁਰੂ ਭਾਈ ਗੁਰਦਾਸ ਜੀ ਨੇ ਬਾਣੀ ਦੀ ਰਚਨਾ ਕੀਤੀ।
ਸ਼ਹੀਦ ਤਾਂ ਧਰਮ ਦੇ ਨਾਂ ਤੇ ਬਹੁਤ ਹੋਏ ਨੇ। ਸ਼ਹੀਦ ਉਹਨਾਂ ਨੂੰ ਕਿਹਾ ਜਾਂਦਾ ਹੈ ਜੋ ਆਪਣੀ ਮਰਜ਼ੀ ਨਾਲ ਆਪਣੀ ਮੌਤ ਨੂੰ ਚੁਣ ਲੈਂਦੇ ਨੇ, ਪਰ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਇਹਨਾਂ ਤੋਂ ਪਹਿਲੇ ਆਪਣੀ ਜ਼ਿੰਦਗੀ ਨੂੰ ਬਚਾਉਣ ਦਾ ਆਪਸ਼ਨ ਕਿਸੇ ਵੀ ਮਸੀਹ ਕੋਲ ਨਹੀਂ ਸੀ, ਕਿਸੇ ਵੀ ਪ੍ਰੋਫਟ ਕੋਲ ਨਹੀਂ ਸੀ। ਪਰ ਇਹਨਾਂ ਨੂੰ ਇੱਕ ਆਪਸ਼ਨ ਦਿੱਤਾ ਗਿਆ ਸੀ, ਜਾਂ ਤਾਂ ਤੂੰ ਇਸਲਾਮ ਕਬੂਲ ਕਰ ਲੈ ਜਾਂ ਫਿਰ ਤੈਨੂੰ ਇਹ ਫਤਵਾ ਲਗਾ ਦਿੱਤਾ ਜਾਏਗਾ। ਤਾਂ ਗੁਰੂ ਨੇ, ਗੁਰੂ ਅਰਜਨ ਦੇਵ ਜੀ ਜੋ ਮਨੁੱਖੀ ਦੇਹ ਦੇ ਵਿੱਚ ਸ਼ਬਦ ਦਾ ਰੂਪ ਸਨ, ਉਹਨਾਂ ਨੇ ਇਹ ਪ੍ਰੂਫ ਕੀਤਾ। ਉਹਨਾਂ ਨੂੰ ਗੁਰੂ ਨਾਨਕ ਦੇ ਘਰ ਤੇ, ਗੁਰੂ ਨਾਨਕ ਦੀ ਬਾਣੀ ਤੇ ਔਰ ਗੁਰੂ ਗ੍ਰੰਥ ਸਾਹਿਬ ਤੇ ਇੰਨਾ ਜ਼ਿਆਦਾ ਵਿਸ਼ਵਾਸ ਸੀ ਕਿ ਉਹ ਰਚਨਾ ਕਰਕੇ ਇੱਕ ਸੰਗ੍ਰਹਿਤ ਗੁਰੂ ਇੱਕ ਗ੍ਰੰਥ ਬਣਾਉਣਾ ਚਾਹੁੰਦੇ ਸੀ, ਜਿੱਥੋਂ ਕੱਚੀਆਂ ਬਾਣੀਆਂ ਨੂੰ ਰੋਕਿਆ ਜਾਏ ਔਰ ਇੱਕ ਸੱਚੀ ਸੁੱਚੀ ਬਾਣੀ ਦੀ ਮਿਕਸਚਰ ਕਰਕੇ ਸਾਰੇ ਹੀ ਧਰਮਾਂ ਤੋਂ, ਸਾਰੇ ਹੀ ਧਰਮ ਗੁਰੂਆਂ ਦਾ ਜੋ ਵੀ ਅੱਛੀ ਚੀਜ਼ ਉਹਨਾਂ ਨੂੰ ਲੱਗੇ, ਉਹਨਾਂ ਨੂੰ ਇਕੱਠਾ ਕਰਕੇ ਇੱਕ ਗ੍ਰੰਥ ਇੱਦਾਂ ਦਾ ਬਣਾਉਣਾ ਚਾਹੁੰਦੇ ਸੀ। ਉਹਨਾਂ ਦੀ ਅੰਤਿਮ ਰਚਨਾ, ਅੰਤਿਮ ਪੜਾਅ ਬਹੁਤ ਹੀ ਜ਼ਿਆਦਾ ਦੁਖਦਾਈ ਹੈ। ਇੰਨਾ ਦੁਖਦਾਈ ਕਿ ਕੋਈ ਸ਼ਬਦ ਵੀ ਉਸ ਚੀਜ਼ ਨੂੰ ਬਿਆਨ ਨਹੀਂ ਕਰ ਸਕਦਾ। ਸ਼ਹੀਦੀ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੀ ਸ਼ਹੀਦੀ ਨੂੰ ਪਾਉਣ ਲਈ, ਆਪਣੀਆਂ ਸਜ਼ਾਵਾਂ ਭੁਗਤਣ ਲਈ ਇਵੇਂ ਤੁਰ ਕੇ ਆਉਂਦੇ ਨੇ। ਭਾਈ ਗੁਰਦਾਸ ਜੀ ਨੇ ਬਿਆਨ ਕੀਤਾ ਹੈ, ਜਿੱਦਾਂ ਮ੍ਰਿਗ ਸਰਤਾਜ ਦੀ ਆਵਾਜ਼ ਸੁਣ ਕੇ ਆਪਣੇ ਆਪ ਖਿੱਚਿਆ ਚਲਾ ਆਂਦਾ ਹੈ, ਉਹਨੂੰ ਰਾਗ ਛੇੜ ਕੇ ਕੈਦ ਕੀਤਾ ਜਾਂਦਾ ਹੈ ਤਾਂ ਕਿ ਉਹਨੂੰ ਮਾਰ ਕੇ ਉਹਦੇ ਵਿੱਚੋਂ ਕਸਤੂਰੀ ਕੱਢੀ ਜਾਏ। ਗੁਰੂ ਜੀ ਨੂੰ ਆਪਣੀ ਸਜ਼ਾਵਾਂ ਦਾ ਪੂਰਨ ਗਿਆਨ ਹੈ ਕਿ ਮੈਨੂੰ ਕੀ ਸਜ਼ਾਵਾਂ ਨੇ, ਪਰ ਉਹਦੇ ਬਾਵਜੂਦ ਉਹਨਾਂ ਨੂੰ ਉਸ ਚੀਜ਼ ਦਾ ਬਿਲਕੁਲ ਕੋਈ ਸ਼ਿਕਨ ਨਹੀਂ। ਉਹ ਇੰਨੇ ਸ਼ਾਂਤ ਸਰੂਪ ਨੇ, ਇੰਨੇ ਸਿਦਕ ਔਰ ਸਬਰ ਦੇ ਭਰੇ ਹੋਏ ਨੇ ਕਿ ਉਹਨਾਂ ਨੂੰ ਕਿਸੇ ਚੀਜ਼ ਦਾ ਕੋਈ ਅਸਰ ਨਹੀਂ ਹੋ ਰਿਹਾ। ਮੈਂ ਖੁਦ ਹੈਰਾਨ ਸੀ ਕਿ ਇਹ ਕੀ ਕੌਤਕ ਹੈ, ਇਹ ਕਿਉਂ ਹੋ ਰਿਹਾ ਹੈ, ਇਹ ਕਿਉਂ ਹੋਇਆ। ਮੈਨੂੰ ਬਹੁਤ ਹੀ ਜ਼ਿਆਦਾ ਖਰਾਬ ਲੱਗ ਰਿਹਾ ਸੀ, ਪਰ ਜਿੱਦਾਂ ਜਿੱਦਾਂ ਮੇਰੀ ਰਿਸਰਚ ਪੂਰੀ ਹੁੰਦੀ ਗਈ, ਮੈਨੂੰ ਆਪਣੇ ਗੁਰੂ ਨਾਲ ਪਿਆਰ, ਆਪਣੇ ਗੁਰੂ ਤੇ ਵਿਸ਼ਵਾਸ ਔਰ ਉਸ ਸ਼ਬਦ ਤੇ ਵਿਸ਼ਵਾਸ ਵੱਧਦਾ ਗਿਆ, ਜਿਸ ਕਾਰਨ ਉਹਨਾਂ ਨੇ ਇਹ ਸਾਰਾ ਕੁਝ ਕਬੂਲ ਕੀਤਾ ਸੀ। ਤੱਤੀ ਲੋਹ ਤੇ ਬੈਠਣਾ, ਸਿਰ ਦੇ ਵਿੱਚ ਗਰਮ ਰੇਤਾ ਪਵਾਉਣੀ, ਇੱਦਾਂ ਪ੍ਰਤੀਤ ਹੋ ਰਿਹਾ ਸੀ ਜਿੱਦਾਂ ਜਲਦੀ ਹੋਈ ਲੋ ਲੋਹ ਦੇ ਉੱਤੇ ਪਤੰਗਾ ਆਪ ਆਪਣੀ ਜਾਨ ਦੇਣ ਲਈ ਆ ਰਿਹਾ ਹੈ।
ਸਾਡੇ ਸਰੀਰ ਨੂੰ ਮਾੜੀ ਜਿਹੀ ਵੀ ਅੱਗ ਲੱਗੇ ਜਾਂ ਥੋੜ੍ਹਾ ਜਿਹਾ ਵੀ ਸੜ ਜਾਏ ਤਾਂ ਅਸੀਂ ਕਈ ਦਿਨਾਂ ਤੱਕ ਤੜਫਦੇ ਰਹਿੰਦੇ ਹਾਂ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਉਹ ਚੀਜ਼ ਕਿੱਦਾਂ ਸਹਿਨ ਕੀਤੀ? ਉਹ ਆਪਣੇ ਸ਼ਬਦ ਦੇ ਵਿੱਚ ਇੰਨੇ ਲੀਨ ਸੀ ਕਿ ਉਹਨਾਂ ਦੀ ਬਾਡੀ ਨੂੰ ਜੋ ਵੀ ਕਸ਼ਟ ਦਿੱਤੇ ਗਏ, ਉਹਨਾਂ ਨੂੰ ਮਹਿਸੂਸ ਤੱਕ ਨਹੀਂ ਹੋਏ। ਉਹਨਾਂ ਦਾ ਬਿਲਕੁਲ ਉਹਨਾਂ ਤੇ ਕੋਈ ਵੀ ਅਸਰ ਦਿਖਾਈ ਨਹੀਂ ਦਿੱਤਾ। ਉਹ ਆਪਣੀ ਬਾਣੀ ਦੇ ਨਾਲ, ਆਪਣੇ ਪਰਮਾਤਮਾ ਦੇ ਨਾਲ ਜੁੜੇ ਰਹੇ। ਜਦੋਂ ਤੱਤੀ ਰੇਤਾ ਉਹਨਾਂ ਦੇ ਸਿਰ 'ਚ ਪਾਈ ਜਾ ਰਹੀ ਸੀ ਤਾਂ ਰੇਤਾ ਪਾਉਣ ਵਾਲੇ ਦੇ ਹੱਥ ਵੀ ਕੰਬਣ ਲੱਗ ਗਏ ਸੀ, ਉਹ ਵੀ ਡਗਮਗਾ ਗਿਆ ਸੀ। ਪਰ ਸਾਡੇ ਗੁਰੂ ਦਾ ਸਿਦਕ ਬਿਲਕੁਲ ਨਹੀਂ ਡੋਲਿਆ। ਉਹ ਬਿਲਕੁਲ ਸ਼ਾਂਤ ਪ੍ਰਸ਼ਾਂਤ ਹੋ ਕੇ ਆਪਣੀਆਂ ਸਜ਼ਾਵਾਂ ਨੂੰ ਬਹੁਤ ਹੀ ਆਸਾਨੀ ਨਾਲ ਲੈ ਰਹੇ ਸੀ। ਇੱਦਾਂ ਦਾ ਮਹਿਸੂਸ ਹੋ ਰਿਹਾ ਸੀ ਕਿ ਧਰਤੀ ਸੜ ਰਹੀ ਹੈ ਔਰ ਉਹਦੇ ਉੱਪਰ ਇੱਕ ਧਰਮ ਗੁਰੂ ਬੈਠ ਕੇ ਤਪੱਸਿਆ ਕਰ ਰਿਹਾ ਹੈ। ਉਬਲਦੀ ਹੋਈਆਂ ਦੇਗਾਂ ਨੂੰ ਜਦੋਂ ਦੇਗ ਦੇ ਵਿੱਚ ਸ੍ਰੀ ਗੁਰੂ ਨੂੰ ਉਬਾਲਿਆ ਗਿਆ ਤਾਂ ਉਹਨਾਂ ਦਾ ਜੋ ਕੰਪੈਰੀਜ਼ਨ ਹੈ ਇੱਦਾਂ ਕੀਤਾ ਗਿਆ ਜਿੱਦਾਂ ਕਮਲ ਦੇ ਵਿੱਚ ਭੰਵਰਾ ਆਪਣੀ ਮਰਜ਼ੀ ਨਾਲ ਆ ਕੇ ਬੰਦ ਹੋ ਜਾਂਦਾ ਹੈ। ਉਹਨੂੰ ਇਸ ਚੀਜ਼ ਦਾ ਅਹਿਸਾਸ ਹੈ ਕਿ ਮੈਂ ਸਵੇਰੇ ਜਿੰਦਾ ਬਾਹਰ ਨਹੀਂ ਨਿਕਲਣਾ, ਪਰ ਉਸ ਦੇ ਬਾਵਜੂਦ ਉਹ ਕਮਲ ਦੇ ਵਿੱਚ ਬੰਦ ਹੋਣਾ ਆਪਣੀ ਖੁਸ਼ਕਿਸਮਤੀ ਸਮਝਦਾ ਹੈ। ਉਸੇ ਤਰ੍ਹਾਂ ਸਾਡੇ ਗੁਰੂ ਨੇ ਉਬਲਦੀ ਹੋਈ ਦੇਗ ਦੇ ਵਿੱਚ ਆਪਣੀ ਮਰਜ਼ੀ ਨਾਲ ਜਾਣਾ ਮਨਜ਼ੂਰ ਕੀਤਾ ਤਾਂ ਕਿ ਅਸੀਂ ਸ਼ਬਦ ਗੁਰੂ ਦੀ ਮਹਾਨਤਾ ਨੂੰ ਸਮਝ ਸਕੀਏ। ਸਾਡੇ ਗੁਰੂ ਨੇ ਜਿਸ ਤਰ੍ਹਾਂ ਦੀ ਸ਼ਹਾਦਤ ਲਈ ਹੈ, ਦੁਨੀਆ ਦੇ ਵਿੱਚ ਇੱਦਾਂ ਦੀ ਕੋਈ ਸ਼ਹੀਦਾਂ ਦਾ ਸਰਤਾਜ ਪੈਦਾ ਨਹੀਂ ਹੋ ਸਕਦਾ। ਉਹਨਾਂ ਦੇ ਉਬਲੇ ਹੋਏ ਸਰੀਰ ਨੂੰ ਕੱਪੜੇ ਦੇ ਵਿੱਚ ਲਪੇਟ ਕੇ ਜਦੋਂ ਨਦੀ ਦੇ ਵਿੱਚ ਪ੍ਰਵਾਹ ਕਰ ਦਿੱਤਾ ਗਿਆ ਤਾਂ ਬਿਲਕੁਲ ਜ਼ਾਹਿਰ ਹੈ ਕਿ ਜ਼ਾਲਿਮਾਂ ਨੇ ਇੱਦਾਂ ਦੀਆਂ ਸਜ਼ਾਵਾਂ ਤਾਂ ਨਿਸ਼ਚਿਤ ਕੀਤੀਆਂ ਸੀ ਕਿ ਕੋਈ ਗਲਤੀ ਨਾਲ ਵੀ ਇੱਦਾਂ ਦਾ ਕੰਮ ਨਾ ਕਰੇ ਜਿਸ ਨਾਲ ਹਕੂਮਤ ਇੱਦਾਂ ਦੀ ਸਜ਼ਾ ਕਿਸੇ ਨੂੰ ਦੇਵੇ। ਡਰ ਇੰਨਾ ਜ਼ਿਆਦਾ ਪਾਉਣਾ ਚਾਹੁੰਦੇ ਸੀ ਕਿ ਦੁਬਾਰਾ ਕੋਈ ਵੀ ਸਿੱਖੀ ਵੱਲ ਮੂੰਹ ਨਾ ਕਰੇ, ਸਿੱਖੀ ਦਾ ਪ੍ਰਚਾਰ ਨਾ ਕਰੇ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਗੁਰੂ ਅਰਜਨ ਦੇਵ ਜੀ ਅੱਜ ਇਹ ਇਕੱਲੇ ਸਹਿਨ ਕਰ ਰਹੇ ਨੇ ਤਾਂ ਇਹਦੇ ਬਾਅਦ ਹਜ਼ਾਰਾਂ ਲੋਕ ਖੜ੍ਹੇ ਹੋ ਜਾਣਗੇ ਇੱਦਾਂ ਦੀਆਂ ਸ਼ਹਾਦਤਾਂ ਲੈਣ ਲਈ।
ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਮੈਂ ਸਜਦਾ ਕਰਦੀ ਹਾਂ ਕਿ ਅੱਜ ਉਹਨਾਂ ਦੀ ਸ਼ਹੀਦੀ ਦਾ ਦਿਹਾੜਾ ਹੈ ਔਰ ਸਾਡਾ ਇੱਕ ਫਰਜ਼ ਬਣਦਾ ਹੈ, ਜਿਸ ਬਾਣੀ ਲਈ, ਜਿਸ ਗੁਰੂ ਘਰ ਲਈ, ਜਿਸ ਗੁਰੂ ਨਾਨਕ ਦੇ ਘਰ ਨੂੰ ਉਹਨਾਂ ਨੇ ਇੰਨਾ ਜ਼ਿਆਦਾ ਮਾਣ ਦਿੱਤਾ ਕਿ ਦੁਨੀਆ ਦੀ ਹਰ ਸਜ਼ਾ ਵੀ ਉਹਦੇ ਥੱਲੇ ਛੋਟੀ ਨਜ਼ਰ ਆਈ। ਅੱਜ ਅਸੀਂ ਆਪਣੇ ਆਪ ਨੂੰ ਇਹ ਵਾਅਦਾ ਕਰਦੇ ਹਾਂ ਕਿ ਜੋ ਬਾਣੀ ਦੀ ਰਚਨਾ ਉਹਨਾਂ ਨੇ ਕੀਤੀ ਹੈ, ਉਸ ਬਾਣੀ ਨੂੰ ਅਸੀਂ ਅਪਣਾਈਏ। ਉਹਦਾ ਸਹੀ, ਉਹਨਾਂ ਨੇ ਕਿਸੇ ਵੀ ਟਾਈਪ ਦਾ ਟਿੱਪੀ ਕੰਨਾ, ਇੱਕ ਵਰਡ ਦਾ ਵੀ ਡਿਫਰੈਂਸ ਘੱਟ ਵੱਧ ਨਹੀਂ ਕੀਤਾ ਕਿ ਇਹਦੀ ਕਿਤੇ ਵਿਆਖਿਆ ਗਲਤ ਨਾ ਹੋ ਜਾਏ। ਗੁਰੂ ਅਰਜਨ ਦੇਵ ਜੀ ਦੀ ਜਗ੍ਹਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਵਿੱਚ ਅੱਜ ਵੀ ਮੌਜੂਦ ਨੇ। ਹਾਂ, ਪ੍ਰਚਾਰਕਾਂ ਦੀ ਵਜ੍ਹਾ ਨਾਲ ਸਾਡੇ ਧਰਮ ਦੇ ਵਿੱਚ ਗਲਤ ਫਹਿਮੀਆਂ ਵੀ ਜ਼ਰੂਰ ਪੈਦਾ ਹੋ ਰਹੀਆਂ ਨੇ, ਪਰ ਅੱਜ ਮੈਂ ਪ੍ਰਾਰਥਨਾ ਕਰਦੀ ਹਾਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ, ਸ਼ਹੀਦਾਂ ਦੇ ਸਰਤਾਜ ਨੂੰ, ਜਿਸ ਸ਼ਹੀਦੀ ਲਈ, ਜਿਸ ਗ੍ਰੰਥ ਲਈ, ਜਿਸ ਧਰਮ ਲਈ ਤੁਸੀਂ ਸ਼ਹੀਦੀ ਪ੍ਰਾਪਤ ਕੀਤੀ ਹੈ, ਆਪਣੀ ਉਹ ਮਿਹਰ ਕਰੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਚੀ ਸੁੱਚੀ ਬਾਣੀ ਹਰ ਸਿੱਖ ਦੇ ਅੰਦਰ ਸਮਾ ਜਾਏ, ਉਹਦਾ ਅਰਥ ਉਹਨੂੰ ਸਮਝ ਆਏ ਔਰ ਸਹੀ ਰਾਹ ਤੇ ਸਿੱਖ ਚੱਲਣ। ਮੇਰੀ ਇਹ ਅੱਜ ਦੀ ਜਿਹੜੀ ਵੀਡੀਓ ਹੈ ਇੱਥੇ ਹੀ ਖਤਮ ਨਹੀਂ ਹੁੰਦੀ। ਇਹਦੇ ਬਾਅਦ ਵਿੱਚ ਮੈਂ ਇੱਕ ਅਗਲੀ ਵੀਡੀਓ ਬਣਾਵਾਂਗੀ ਜਿਹਦੇ ਵਿੱਚ ਮੈਂ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦੇ ਜੋ ਕਾਰਨ ਨੇ, ਇੱਕ ਜਾਂ ਦੋ ਕਾਰਨ ਨਹੀਂ ਸੀ, ਬਹੁਤ ਸਾਰੇ ਕਾਰਨ ਨੇ, ਉਹਦੇ 'ਚ ਮੈਂ ਪੂਰਾ ਉਹਦੀ ਡਿਟੇਲ ਦੱਸਾਂਗੀ, ਕਿਉਂਕਿ ਮੇਰੀ ਇਹ ਵਿਸ਼ ਸੀ, ਮੈਂ ਬਹੁਤ ਦਿਨ ਲਗਾਏ ਇਸ ਰਿਸਰਚ ਨੂੰ ਪੂਰਾ ਕਰਨ 'ਚ, ਮੈਂ ਬਹੁਤ ਪਰੇਸ਼ਾਨ ਸੀ। ਤਾਂ ਮੇਰੇ ਵਰਗਾ ਅਗਰ ਕੋਈ ਹੋਰ ਇਨਸਾਨ ਵੀ ਜਾਣਨਾ ਚਾਹੁੰਦਾ ਹੈ ਤਾਂ ਮੈਂ ਇਸ ਲਈ ਇਹ ਵੀਡੀਓ ਬਣਾਵਾਂਗੀ। ਆਪਣੀ ਅਗਲੀ ਵੀਡੀਓ ਦੇ ਵਿੱਚ ਮੈਂ ਇਹ ਚੀਜ਼ਾਂ ਦੱਸਾਂਗੀ ਕਿ ਇਹ ਕਾਰਨ ਸਨ ਜਿਨ੍ਹਾਂ ਦੀ ਵਜ੍ਹਾ ਨਾਲ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਇੰਨੀ ਦਰਦਨਾਕ ਸਜ਼ਾ ਦਿੱਤੀ ਗਈ ਔਰ ਸਾਡੇ ਸੰਤ ਸਰੂਪ, ਸਹਿਜ ਸਰੂਪ, ਸ਼ਬਦ ਰੂਪ ਗੁਰੂ ਅਰਜਨ ਦੇਵ ਜੀ ਤੱਤੀਆਂ ਲੋਹਾਂ ਤੇ ਉਬਲਦੀਆਂ ਦੇਗਾਂ ਤੇ ਬਹਿ ਕੇ ਵੀ ਸੀ ਤੱਕ ਨਹੀਂ ਕੀਤੀ। ਅੱਜ ਟਾਈਮ ਹੈ ਕਿ ਅਸੀਂ ਉਹਨਾਂ ਦੀ ਬਾਣੀ ਨੂੰ ਅਪਣਾਈਏ, ਸ਼ਬਦ ਗੁਰੂ ਨੂੰ ਅਸੀਂ ਅਪਣਾਈਏ, ਸਰੀਰ ਗੁਰੂ ਨੂੰ ਨਾ ਅਪਣਾਈਏ, ਕਿਉਂਕਿ ਸਰੀਰ ਨੂੰ ਕੋਈ ਵੀ ਸਜ਼ਾ ਦੇ ਸਕਦਾ ਹੈ, ਸ਼ਬਦ ਦੀ ਕੋਈ ਸਜ਼ਾ ਨਹੀਂ ਹੁੰਦੀ। ਉਹ ਸੱਚਾ, ਸੁੱਚਾ ਤੇ ਪਵਿੱਤਰ ਹੁੰਦਾ ਹੈ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਸਾਡੇ ਕੋਲ ਮੌਜੂਦ ਹਨ। ਚਲੋ ਸਾਰੇ ਸਜਦਾ ਕਰਦੇ ਹਾਂ ਆਪਣੇ ਉਸ ਗੁਰੂ ਨੂੰ, ਨਤਮਸਤਕ ਹੁੰਦੇ ਹਾਂ ਉਹਨਾਂ ਦੇ ਚਰਨਾਂ 'ਚ, ਜਿਨ੍ਹਾਂ ਨੇ ਐਡੀ ਵੱਡੀ ਸ਼ਹੀਦੀ ਦੇ ਕੇ ਸਿੱਖ ਕੌਮ ਨੂੰ ਇੰਨੀ ਜ਼ਿਆਦਾ ਹਿੰਮਤ ਦਿੱਤੀ।
ਅੱਜ ਮੈਨੂੰ ਅਹਿਸਾਸ ਹੋਇਆ ਕਿਉਂ ਸਿੱਖ ਕੁਰਬਾਨ ਹੋਣਾ ਚਾਹੁੰਦੇ ਨੇ, ਸ਼ਹੀਦ ਹੋਣਾ ਚਾਹੁੰਦੇ ਨੇ, ਕਿਉਂਕਿ ਜਿਨ੍ਹਾਂ ਦੇ ਗੁਰੂਆਂ ਨੇ ਇੱਦਾਂ ਦੀਆਂ ਸ਼ਹੀਦੀਆਂ ਲਈਆਂ ਨੇ ਤਾਂ ਉਹ ਸਿੱਖ ਕਿੱਦਾਂ ਦੇ ਹੋਣਗੇ। ਮੈਂ ਅੱਜ ਤੁਹਾਡੇ ਸਾਰੇ ਅੱਗੇ ਇੱਕ ਅਰਦਾਸ ਕਰਦੀ ਹਾਂ ਕਿ ਸਿੱਖੀ ਨੂੰ, ਗੁਰੂ ਗ੍ਰੰਥ ਸਾਹਿਬ ਜੀ ਨੂੰ ਅਪਮਾਨਿਤ ਕਰਨਾ ਬੰਦ ਕਰਕੇ ਉਹਦੇ ਵਿੱਚ ਰਮ ਜਾਓ, ਤਾਂ ਕਿ ਸਾਨੂੰ ਸੱਚੇ ਗੁਰੂ ਦੇ ਦਰਸ਼ਨ ਉਹਦੇ ਵਿੱਚ ਹੋਣ। ਬਸ ਮੇਰੀ ਇਹੀ ਖੁਆਇਸ਼ ਹੈ। ਅਗਲੇ ਸ਼ਹੀਦੀ ਦੇ ਕਾਰਨ ਦੇਖਣ ਲਈ ਮੇਰੀ ਵੀਡੀਓ ਦੇਖਦਾ ਦੇਖਣਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।